भक्ति नार रूप अनूप पूरी आचार जिचर वसी पिता के साथ उदास तो कर सेवा मनाया आणी घर में ता सर्व सुख पाया ज्ञान ते पुरुष है ज्ञान राव जब से जे आवे तो नानक भोग करे ज्ञान पुरुष है भावना श्रद्धा स्त्री है ਬਾਹਰ ਦਾ ਸੰਗਮ ਹੋ ਗਏ स्त्री पुरुष ਦਾ ਅੰਦਰ ਭਗਤੀ ਤੇ ਗਿਆਨ ਦਾ ਸੰਗਮ ਨਹੀਂ ਹੋਇਆ ਅੰਦਰੋਂ ਇਹ ਮਨੁੱਖ ਬੇਚੈਨ ਰਹਗਾ ਚਾਹੇ स्त्री ਹੈ ਚਾਹੇ ਪੁਰਸ਼ ਤੜਪਦਾ ਹੀ ਰਹੇਗਾ ਬੇਕੁਲ ਰਹੇਗਾ ਕਿਉਂਕਿ ਬਾਹਰ ਦਾ ਸੰਜੋਗ ਬਣ ਗਏ ਅੰਦਰ ਦਾ ਨਹੀਂ ਬਣਿਆ ਐਸੇ ਘਰ ਹਮ ਬਹੁਤ ਬਸਾਏ ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਬਸਾਏ ਨੇ ਕਬੀਰ ਕਹਿੰਦੇ ਸੂਫੀ ਸੰਤ ਸ਼ਮਸ ਤਵਰੇਜ਼ ਵੀ ਕਹਿੰਦੇ ਨੇ ਬਾਜ਼ ਆਮਦਮ ਬਾਜ਼ ਆਮਦਮ ਤਿਆਰ ਰਾਵ ਮਹਿਮਾ ਕੋ ਨਮ ਮੈਂ ਬਾਰ ਬਾਰ ਇਸ ਦੁਨੀਆ ਤੇ ਆਇਆ ਕੋ ਇੱਕ ਦਫਾ ਆਪ ਸੁਣ ਕੇ ਹੈਰਾਨ ਹੋਗੇ ਨੇ ਆਪਣੀਆਂ ਨਵ ਮਾਵਾਂ ਦੇ ਨਾਂ ਵੀ ਲਿਖੇ ਨੇ دیਵਾਨੇ ਸ਼ਮਸ ਤਬਰੀਜ਼ਿਚ ਇਸੇ ਆਧਾਰ ਤੇ ਮਲਤਾਨ ਦੇ ਨਵਾਬ ਨੇ ਇਹਦੀ ਪੁੱਠੀ ਖਲ ਲਾ ਕੇ ਇਹਨੂੰ ਸ਼ਹੀਦ ਕੀਤਾ ਕਿਉਂਕਿ ਇਸਲਾਮ ਦੇ ਵਿੱਚ ਬਾਰ ਬਾਰ ਜਨਮ ਨਹੀਂ ਮੰਨਦਾ ਨਹੀਂ ਮੰਨਦਾ ਪਰ ਇਹ ਤੇ ਐਲਾਨੀਆਂ ਕਹਿੰਦਾ ਬਾਜ਼ ਆਮ ਦਮ ਬਾਜ਼ ਆਮ ਦਮ ਤਾਂ ਯਾਰ ਰਹਿ ਮੈਂ ਮਾਂ ਕੋ ਨ ਮੈਂ ਤੇ ਬਾਰ ਬਾਰ ਆਇਆ ਇਸ ਦੁਨੀਆ ਤੇ ਕਬੀਰ ਕਹਿੰਦੇ ਨੇ ਐਸੇ ਘਰ ਹਮ ਬਹੁਤ ਬਸਾ ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾਏ ਕਈਆਂ ਦਾ ਪਿਤਾ ਬਣਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਭਰਾ ਬਣਿਆ ਕਈਆਂ ਦਾ ਪਤੀ ਕਈਆਂ ਦੀ ਮਾਂ ਬਣਿਆ ਕਈਆਂ ਦੀ ਪੈਣ ਬਣਿਆ ਕਈਆਂ ਦੀ ਪਤਨੀ ਕਈਆਂ ਦੀ ਬੱਚੀ ਐਸੇ ਘਰ ਹਮ ਬਹੁਤ ਬਸਾਏ ਅਗਰ ਇੱਕ ਪੁਰਸ਼ ਬਿਲਕੁਲ ਠੀਕ ਢੰਗ ਨਾਲ ਜੀਵੇ ਸਾਰੀ ਜ਼ਿੰਦਗੀ ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਹੋ ਜਾਏਗਾ ਉਹਦੇ ਅੰਦਰ ਬਰਦਾਸ਼ਤ ਦਾ ਮਾਦਾ ਵੀ ਵੱਧ ਜਾਏਗਾ ਟਿਕਾਉ ਵੀ ਆ ਜਾਏਗਾ ਹਲੇਮੀ ਵੀ ਆ ਜਾਏਗਾ ਹੋ ਸਕਦਾ ਆਵਾਜ਼ ਦੇ ਵਿੱਚ ਬਾਰੀਕੀ ਵੀ ਆ ਜਾਏ ਇਹ ਵੀ ਮੈਰਜ਼ ਕਰਦੇ ਇਕ ਇਸਤਰੀ ਅਗਰ ਠੀਕ ਢੰਗ ਨਾਲ ਜੀਵੀਏ ਜ਼ਿੰਦਗੀ ਭਰ ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਏਗੀ ਹੋ ਸਕਦਾ ਉਹਦੀ ਆਵਾਜ਼ ਬਾਰੀ ਹੋ ਜਾਏ ਪਕੜ ਜકડਵਤ ਜਾਏਗੀ ਉਹਦੀ ਜੈਸੀ ਪੁਰਸ਼ ਦੀ ਪਕੜ ਆਉਂਦੀ ਹੈ ਬਿਰਧ ਅਵਸਥਾ ਜਿੱਡੇਲੀ ਹੋ ਜਾਂਦੀ ਹੈ ਹਲੇਵੇਂ ਆ ਜਾਂਦੀ ਹੈ ਬਰਦਾਸ਼ਤ ਦਾ ਮਾਦਾ ਆ ਜਾਂਦਾ ਜਿਤਕੀ ਇਸਤਰੀ ਸੁਭਾਅਕੇ ਬਰਦਾਸ਼ਤ ਦਾ ਮਾਦਾ ਜ਼ਿਆਦਾ ਹੁੰਦਾ ਹੈ ਸਹਿਨ ਸ਼ਕਤੀ ਜ਼ਿਆਦਾ ਹੁੰਦੀ ਹੈ ਇੱਕੋ ਹੀ ਘਰ ਵਿੱਚ ساری ਜ਼ਿੰਦਗੀ ਕੱਟ ਲੈਗੇ ਲੇਕਿਨ ਕਿਸੇ ਪੁਰਸ਼ ਨੂੰ ਹਾਊਸ ਅਰੈਸਟ ਕਰ ਦਈਏ ਸਿਰਫ ਇੱਕ ਹਫ਼ਤੇ ਲਈ ਹੋ ਸਕਦਾ ਹੈ ਉਹ ਕਰਦੀਆਂ ਦੀਵਾਰਾਂ ਨਾਲ ਗੱਲਾਂ ਕਰਨ ਲੱਗ ਪਏ ਬੇਚੈਨ ਹੋ ਜਾਏਗਾ ਦੁਖੀ ਹੋ ਜਾਏਗਾ ਐਸੇ ਘਰ ਹਮ ਬਹੁਤ ਬਸਾਏ ਇੱਕ ਪੁਰਸ਼ ਢੰਗ ਨਾਲ ਜਿਉਂਿਆ ਬਿਰਧ ਹੁੰਦੇ ਆਉਂਦੇ ਆਂ ਇਸਤਰੀ ਜੈਸਾ ਹੋ ਜਾਏਗਾ ਸੁਭਾਅ ਕਰਕੇ ਅਲੇਮ ਹੋ ਜਾਏਗਾ ਆਵਾਜ਼ ਵੀ ਹੋ ਸਕਦਾ ਹੈ ਬਾਰੀਕ ਹੋ ਜਾਏ ਇੱਕ ਪੁਰਸ਼ ਇੱਕ ਇਸਤਰੀ ਅਗਰ ਢੰਗ ਨਾਲ ਜੀਵੀਏ ਬਿਰਦ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਏਗੀ ਮੈਂ ਤੇ ਇਸ ਦੇਖ ਕੇ 당ਗ ਹੋ ਗਿਆ ਅਮਰੀਕਾ ਦੇਚ 20 ਫੀਸਦੀ ਔਰਤਾਂ ਸ਼ੇਵ ਕਰਾਂਦੀਆਂ ਉਹਨਾਂ ਨੂੰ ਦਾੜੀ ਆ ਜਾਂਦੀ ਹੈ ਆਵਾਜ਼ ਦੇਚ ਵੀ ਭਾਰਾਪਨ ਆ ਜਾਂਦਾ ਕਿਉਂ ساری ਜ਼ਿੰਦਗੀ ਪੁਰਸ਼ ਦੇ ਪ੍ਰਭਾਵ ਹੇਠ ਜੀਉਂਦੀਆਂ ਨੇ ਪੁਰਸ਼ਾਂ ਵਾਲੇ ਕੱਪੜੇ ਪਾਉਣੇ ਪੁਰਸ਼ਾਂ ਵਾਲੀਆਂ ਜੁੱਤੀਆਂ ਪਾਉਣੀਆਂ ਪੁਰਸ਼ਾਂ ਵਾਲੇ ਭਾਰੀ ਕੰਮ ਕਰਨੇ ਅਤੇ ਆਪਣੇ ਆਪ ਨੂੰ ਪੁਰਸ਼ ਸਮਝਣਾ ਜਦੋਂ ਮਾਨਸਿਕ ਮੰਡਲ ਬਦਲਦਾ ਹੈ ਤੇ ਮਨ ਦਾ ਮੰਡਲ तन ਤੇ ਵੀ ਪ੍ਰਭਾਵਿਤ ਹੋ ਜਾਂਦਾ ਹੈ 20 ਫੀਸਦੀ ਥੋੜੀ ਗਿਣਤੀ ਨਹੀਂ ਪਹਿਲੇ ਤੇ ਮੈਂ ਦੇਖ ਲੈਂਦਾ ਸੀ ਇਹ ਨਾਈ ਦੀ ਦੁਕਾਨਾਂ ਤੇ ਪੁਰਸ਼ ਬੈਠੇ ਨੇ ਪਰ ਇਹ ਮੇਰਾ ਭੁਲੇਖਾ 2-4 ਦਿਨ ਅਜ ਮਿਟ ਗਿਆ ਕਿ ਨਹੀਂ ਇਹ ਤੇ ਇਸਤਰੀਆਂ ਨੇ हे शेव करा रहे हैं बाद में पता चले 20% दी 20% عورتوں نو داڑھی ਆ ਜਾਂਦੀ ਹੈ ਆਵਾਜ਼ ਦੇ ਵਿੱਚ ਭਾਰੀਪਨ ਆ ਜਾਂਦਾ ਹੈ ਕਿਉਂਕਿ ਮਰਦਾਂ ਦੀ ਤਰ੍ਹਾਂ ਚੱਲਣਾ ਮਰਦਾਂ ਵਾਲੇ ਕੱਪੜੇ ਪਹਿਣੇ ਮਰਦਾਂ ਦੀ ਜ਼ਿੰਮੇਵਾਰੀ ਤੇ ਪੁਰਸ਼ ਤੋਂ ਹੀ ਪ੍ਰਭਾਵਿਤ ਹੋ ਕੇ ਜੀਵਣਾ ਪੁਰਸ਼ ਇਸਤਰੀ ਤੋਂ ਪ੍ਰਭਾਵਿਤ ਹੋ ਕੇ ਜੀਵਦਾ ਹੈ ਵਿਪਰੀਤ ਦੀ ਕਸ਼ਿਸ਼ ਮਨੁੱਖ ਵਿਪਰੀਤ ਦੀ ਕਸ਼ਿਸ਼ ਦੇ ਚ ਜੀਵਦਾ ਹੈ ਇਸਤਰੀ ਪੁਰਸ਼ ਦੀ ਕਸ਼ਿਸ਼ ਦੇ ਚ ਪੁਰਸ਼ ਇਸਤਰੀ ਦੀ ਕਸ਼ਿਸ਼ ਦੇ ਚ ਜ਼ਰੂਰੀ ਨਹੀਂ ਕਿ ਬਿਰਧ ਅਵਸਥਾ ਦੇ ਚ ਪੁਰਸ਼ ਮੰਨੇ ਹੈ ਮਰੇ ਤੇ ਅਗਲਾ ਜਨਮ ਵੀ ਉਸ ਦਾ ਪੁਰਸ਼ ਦਾ ਹੋਵੇ ਕੋਈ ਜ਼ਰੂਰੀ ਨਹੀਂ ਹੈ ਬਿਰਧ ਹੋ ਕੇ ਕਿ ਸਤਰੀ ਮਰੀ ਹੈ ਜ਼ਰੂਰੀ ਨਹੀਂ ਹੈ ਇਹਦਾ ਅਗਲਾ ਜਨਮ ਇਸਤਰੀ ਦਾ ਹੋਵੇ ਐਸੇ ਘਰ ਹਮ ਬਹੁਤ ਬਸਾਰਾ ਤੁ ਕਬੀਰ ਬਾਰ ਬਾਰ ਵਾਰ ਦੇ ਜਨਮ ਨੂੰ ਮੰਨਦੇ ਨਹੀਂ ਅਹਿਲੇ ਇਸਲਾਮ ਨਹੀਂ ਮੰਨਦਾ ਈਸਾਈ ਵੀ ਨਹੀਂ ਮੰਨਦੇ ਯਹੂਦੀ ਵੀ ਨਹੀਂ ਮੰਨਦੇ ਪਾਰਸੀ ਵੀ ਨਹੀਂ ਮੰਨਦੇ ਇਸ ਦੇਸ਼ ਦੇ ਚਾਰ ਧਰਮ ਬਾਰ ਬਾਰ ਦੇ ਜਨਮ ਨੂੰ ਮੰਨਦੇ ਨੇ ਸਨਾਤਨ ਮਤ ਜੈਨ ਮਤ ਬੋਧ ਮਤ ਤੇ ਸਿੱਖ ਮਤ ਇਹ ਬਾਰ ਬਾਰ ਦੇ ਜਨਮ ਨੂੰ ਮੰਨਦੇ ਨੇ ਇਹ ਸਭ ਤੋਂ ਵੱਡੀ ਸਜ਼ਾ ਕੀ ਮੰਨਦੇ ਨੇ ਬਾਰ-ਬਾਰ ਦਾ ਜਮਣਾ ਤੇ ਮਰਨਾ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾਏ ਭਇਆ ਦੇਹ ਦਮ ਮੇ ਇਸ ਨੂੰ ਸਜ਼ਾ ਕਿਉਂ ਕਿਹਾ ਗਿਆ ਇੱਕ ਬੱਚਾ ਪਹਿਲੀ ਕਲਾਸ ਤੋਂ ਦੂਜੀ ਚ ਗਿਆ ਤੀਜੀ ਚ ਗਿਆ ਚੌਥੀ ਚ ਗਿਆ 8-9 ਸਾਲਾਂ ਬਾਅਦ ਅਜ 10ਵੀਂ ਚ ਬੈਠਾ ਕਿ ਜੈਸੇ 10ਵੀਂ ਚ ਬੈਠਾ ਹੈ ਸਕੂਲ ਦੇ ਮੁੰਤਜ਼ਮ ਪ੍ਰਿੰਸੀਪਲ ਇਸ ਨੂੰ ਕਵੇ ਤੂੰ ਕੱਲ ਤੋਂ ਪਹਿਲੀ ਕਲਾਸ ਦੇ ਚ ਬੈਠਣਾ ਹੈ ਜਿਹੜੀਆਂ ਕਿਤਾਬਾਂ ਪੜ ਚੁੱਕੇ ਆਂ ਫਿਰ ਪੜ੍ਹਣੀਆਂ ਨੇ ਜਿਨ੍ਹਾਂ ਕਲਾਸਾਂ ਚੋਂ ਲੰਘ ਗਏ ਆਂ ਫਿਰ ਲੰਘ ਇਹ ਕਿੰਨਾ ਕੁ ਵੱਡਾ ਦੁੱਖ ਹੋਵੇਗਾ ਕੋਈ ਬਿਆਨ ਕੀਤਾ ਜਾ ਸਕਦਾ ਮਨੁੱਖੀ ਬੱਚੇ ਦਾ ਜਨਮ ਹੋਇਆ ਪੰਗੋੜੇ ਦੇ ਵਿੱਚ ਜੋ ਪਿਆ ਝੂਲੇ ਦੇ ਵਿੱਚ ਥੋੜਾ ਜਿਹਾ ਵੱਡਾ ਹੋਇਆ ਖਿਡੌਣਿਆਂ ਦੀ ਖੇਡ ਹੈ ਹੋਰ ਥੋੜਾ ਜਿਹਾ ਵੱਡਾ ਹੋਇਆ ਸਕੂਲੇ ਪਾਇਆ ਗਿਆ ਹੋਰ ਵੱਡਾ ਹੋਇਆ ਹਾਈ ਸਕੂਲ ਦੇ ਵਿੱਚ ਗਿਆ ਕਾਲਜ ਦੇ ਵਿੱਚ ਗਿਆ ੜੀਆਂ-ਬੜੀਆਂ ਡਿਗਰੀਆਂ ਲੈ ਕੇ ਆਇਆ ਫਿਰ ਇਹ ਵਿਆਹਿਆ ਗਿਆ ਕੰਮ-ਧੰਦੇ ਦੇ ਵਿੱਚ ਪ੍ਰਵਿਰਤ ਹੋਇਆ ਫਿਰ ਇਸ ਦੇ ਬੱਚੇ ਹੋਏ ਨੇ ਫਿਰ ਪਾਲਨ ਪੋਸ਼ਣਾ ਕਰਕੇ ਇਸ ਨੇ ਬੱਚਿਆਂ ਨੂੰ ਜਵਾਨ ਕੀਤਾ ਖੁਦ ਬੁੱਢਾ ਹੋ ਗਿਆ ਤੇ ਅੱਜ ਮਰਨ ਲੱਗਿਆ ਇਹਨੂੰ ਆਖਿਆ ਜਾਏ ਤੂੰ ਫਿਰ ਝੋਲੇ ਦੇ ਚ ਜੋ ਲਏਗਾ ਤੋ ਫਿਰ ਖਿਡੌਣੇ ਅੱਜ ਖੇਡੇਗਾ ਤੋ ਫਿਰ ਸਕੂਲ ਪੜਨੇ ਜਾਏਗਾ ਤੋ ਫਿਰ ਕੰਮ ਧੰਦੇ ਦੇ ਚ ਪਰਵਰਤ ਹੋਏਗਾ ਤੇਰਾ ਫਿਰ ਵਿਆਹ ਹੋਵੇਗਾ ਫਿਰ ਤੇਰੇ ਬੱਚੇ ਆਉਣਗੇ ਫਿਰ ਉਹਨਾਂ ਨੂੰ ਪਾਲਣਾ ਪੋਸ਼ਣਾ ਕਰਦੇ ਹੋਇਆ ਤੂੰ ਬੁੱਢਾ ਹੋਵੇਂਗਾ ਤੂੰ ਫਿਰ ਮਰੇਗਾ ਔਰ ਮਰ ਕੇ ਫਿਰ ਤੂੰ ਬੱਚਾ ਹੋਵੇਂਗਾ ਇਹ ਤਾਂ ਬਹੁਤ ਵੱਡਾ ਦੁੱਖ ਹੈ ਜੰਮ ਜੰਮ ਮਰੇ ਮਰੇ ਫਿਰ ਜੰਮੇ ਬਹੁਤ ਸਜ਼ਾਏ ਪਿਆ ਦੇਸ ਲੰਮੇ ਆਪ ਦੀ ਗੈਤਲੀ ਅਰਜ਼ ਕਰਾਂ ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ ਸੂਖਸ਼ਮ ਸਰੀਰ ਦੀ ਮੌਤ ਨਹੀਂ ਹੈ ਜਿਹੜਾ ਕਰਮ ਅਸੀਂ ਮਨ ਦੀ ਪੂਰੀ ਸ਼ਮੂਲੀਅਤ ਨਾਲ ਕਰਦੇ ਹਾਂ ਉਹਦੇ ਸੰਸਕਾਰ ਬਣਦੇ ਨੇ ਉਸਦੇ ਸੰਸਕਾਰ ਬਣਦੇ ਨੇ ਦੂਸਰੇ ਦੇ ਸੰਸਕਾਰ ਨਹੀਂ ਬਣਦੇ ਧਿਆਨ ਦੇਣਾ ਇਕਾਗਰਤਾ ਰੱਖਣੀ ਜਿਸ ਕਰਮ ਦੇ ਚ ਮਨ ਪੂਰਾ ਨਹੀਂ ਹੈ ਸਰੀਰ ਕਰ ਰਿਹਾ ਉਹਨੂੰ ਕਰਮ ਕਾਂਡ ਕਹਿ ਰਹੇ ਨੇ ਕਰਮ ਕਾਂਡ ਉਹਦੀ ਅੰਦਰ ਛਾਪ ਨਹੀਂ ਬਣੇਗੀ ਉਹ ਲਿਖਿਆ ਨਹੀਂ ਜਾਏਗਾ ਅੰਦਰ ਸੰਸਕਾਰ ਨਹੀਂ ਬਣਨਗੇ ਕਿਉਂਕਿ ਉਹਦੇ ਵਿੱਚ ਮਨ ਪੂਰਾ ਹੈ ਹੀ ਨਹੀਂ ਸੀ ਜਿਸ ਕਰਮ ਦੇ ਵਿੱਚ ਮਨ ਪੂਰਾ ਨਾ ਹੋਵੇ ਅੰਦਰ ਛਾਪ ਨਹੀਂ ਬਣਦੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਰੇ ਸ਼ਬਦ ਮਨ ਨੂੰ ਮੁਖਾਤਬ ਮਨ ਨੂੰ ਸਾਹਮਣੇ ਤੱਕ ਕੇ ਸਤਿਗੁਰ ਸਾਰੇ ਬਚਨ ਉਚਾਰਨ ਕਰਦੇ ਹਨ ਮਾਈ ਮਨ ਮੇਰੋ ਵਸਨਾ ਮਾਈ ਤਨ ਪਾਇਓ ਹਰਨਾ ਮਨ ਮੇਰੋ ਧਾਵੰਤੇ ਛੁਟਕੇਓ ਕਰ ਬੈਟਿਓ ਬਿਸਰਾਓ ਫਿਰ ਕਹਿੰਦੇ ਨੇ ਮਨ ਕਹਾ ਬਿਸਾਰਿਓ ਰਾਮਨਾ ਮਨ ਖੁਟ ਹਰ ਤੇਰਾ ਨਹੀਂ ਵਿਸਾਸ ਧਰਮ ਦੀ ਸਾਰੀ ਸਾਧਨਾ ਮਨ ਦੀ ਸਾਧਨਾ ਹੈ ਤਨ ਦੀ ਸਾਧਨਾ ਨਹੀਂ ਹੈ ਤਨ ਤੇ ਇੱਥੇ ਮਿੱਟੀ ਚ ਮਿੱਟੀ ਹੋ ਜਾਂਦਾ ਹੈ ਤਨ ਤੇ ਇੱਥੇ ਹੀ ਖਾਕ ਦੇ ਚ ਖਾਕ ਹੋ ਜਾਂਦਾ ਹੈ ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ ਤਨ ਦੇ ਚ ਹੋਂ ਚੱਲਦਾ ਹੈ ਮਨ ਦੇ ਚ ਹੰਕਾਰ ਚੱਲਦਾ ਹੈ ਤਨ ਦੇ ਚ ਸਵਾਸ ਚੱਲਦੇ ਨੇ ਮਨ ਦੇ ਚ ਲੋਭ ਚੱਲਦਾ ਹੈ ਤਨ ਦੇ ਅੰਦਰ ਬਾਰ ਬਾਰ ਹੋਂ ਗਰਦਿਸ਼ ਕਰਦਾ ਹੈ ਮਨ ਦੇ ਅੰਦਰ ਬਾਰ ਬਾਰ ਕਾਮ ਵਾਸ਼ਨਾ ਗਰਦਿਸ਼ ਕਰਦੀ ਹੈ ਹੋਰ ਮੰਨ ਕੀ ਹੈ ਛੋਟੇ ਰੂਪ ਵਿੱਚ ਕਹਿੰਦੇ ਨੇ ਮਨ ਹੰਕਾਰ ਹੈ ਲੋਭ ਹੈ ਕਾਮ ਹੈ ਹੁਰ ਕੀ ਹੈ ਵਿਚਾਰਾਂ 'ਚ ਕੀ ਚੱਲਦਾ ਹੈ ਮਨੁੱਖ ਜੋ ਕੁਝ ਦਿਖਾਈ ਦੇ ਰਿਹਾ ਹੈ ਮਨੁੱਖ ਇਹ ਨਹੀਂ ਹੈ ਮਨੁੱਖ ਉਹੀ ਕੁਛ ਹੈ ਜੋ ਇਹਦੇ ਵਿਚਾਰ ਨੇ ਜੋ ਇਹਦੀ ਸੋਚਣੀ ਹੈ ਜੋ ਇਹਦਾ ਚਿੰਤਨ ਹੈ ਤੋ ਚਿੰਤਨ ਦੇ 'ਚ ਕੀ ਹੈ ਯਾਦਾਂ ਦੇ 'ਚ ਕੀ ਹੈ ਵਿਚਾਰਾਂ ਦੇ 'ਚ ਕੀ ਹੈ ਸੋਚਣੀ ਦੇ 'ਚ ਕੀ ਹੈ ਤਮਾਮ ਧਾਰਮਿਕ ਅਵਤਾਰੀ ਪੁਰਸ਼ ਕਹਿੰਦੇ ਨੇ ਹੰਕਾਰ ਹੈ ਲੋਭ ਹੈ ਕਾਮ ਹੈ ਹੋਰ ਕੁਝ ਵੀ ਨਹੀਂ ਹੈ ਜਿਹੜਾ ਹੰਕਾਰ ਦੀ ਪੂਰਤੀ ਦੇ ਸਹਾਇਕ ਹੋ ਜਾਂਦਾ ਉਸਤੇ ਮੋਹ ਆ ਜਾਂਦਾ ਜਿਹੜਾ ਰੁਕਾਵਟ ਖੜੀ ਕਰ ਦਿੰਦਾ ਉਸਤੇ ਕਰੋਧ ਆ ਜਾਂਦਾ ਜਿਹੜਾ ਲੋਭ ਦੀ ਪੂਰਤੀ ਦੇ ਸਹਾਇਕ ਹੋ ਜਾਂਦਾ ਉਸਤੇ ਮੋਹ ਆ ਜਾਂਦਾ ਜਿਹੜਾ ਰੁਕਾਵਟ ਖੜੀ ਕਰ ਦਿੰਦਾ ਉਸਤੇ ਕਰੋਧ ਆ ਜਾਂਦਾ ਜਿਹੜਾ ਕਾਮ ਪੂਰਤੀ ਦੇ ਸਹਾਇਕ ਹੋ ਜਾਂਦਾ ਉਹ ਪਿਆਰਾ ਲੱਗਦਾ ਉਸਤੇ ਮੋਹ ਆ ਜਾਂਦਾ ਜਿਹੜਾ ਰੁਕਾਵਟ ਖੜੀ ਕਰ ਦਿੰਦਾ ਉਸਤੇ ਕਰੋਧ ਆ ਜਾਂਦਾ ਕ્રોਧ ਤੇ ਮੋਹ ਹਰ ਵਕਤ ਨਹੀਂ ਆਉਂਦਾ ਵਿਚਾਰਾਂ ਦੇ ਚ ਹਰ ਵਕਤ ਹੰਕਾਰ ਆਉਂਦਾ ਹੈ ਲੋਭ ਆਉਂਦਾ ਹੈ ਕਾਮ ਆਉਂਦਾ ਹੈ ਤਨ ਦੇ ਚ ਸਵਾਸ ਚੱਲਦਾ ਹੈ ਨ ਮਨ ਦੇ ਚ ਹੰਕਾਰ ਚੱਲਦਾ ਹੈ ਤਨ ਦੀ ਮੌਤ ਹੰਕਾਰ ਦੀ ਮੌਤ ਨਹੀਂ ਹੈ ਕਿਉਂਕਿ ਹੰਕਾਰ ਤੇ ਮਨ ਦੇ ਚ ਹੈ ਮਨ ਨਹੀਂ ਮਰਦਾ ਤਨ ਦੀ ਮੌਤ ਕਾਮ ਦੀ ਮੌਤ ਨਹੀਂ ਹੈ ਵਾਸ਼ਨਾ ਦੀ ਮੌਤ ਨਹੀਂ ਹੈ ਕਿਉਂਕਿ ਉਹ ਤੇ ਮਨ ਦੇ ਚ ਚਲਦੀ ਵਿਚਾਰਾਂ ਦੇ ਰੂਪ ਵਿੱਚ ਤਨ ਬਿਰਧ ਹੋ ਜਾਂਦਾ ਹੈ ਮਨ ਬਿਰਧ ਨਹੀਂ ਆਉਂਦਾ ਤਨ ਬੁੱਢਾ ਹੋ ਜਾਂਦਾ ਹੈ ਕਮਜ਼ੋਰ ਹੋ ਜਾਂਦਾ ਹੈ ਹੰਕਾਰ ਬੁੱਢਾ ਨਹੀਂ ਆਉਂਦਾ ਕਮਜ਼ੋਰ ਨਹੀਂ ਆਉਂਦਾ ਤਨ ਬਿਰਧ ਹੋ ਜਾਂਦਾ ਹੈ ਬੁੱਢਾ ਹੋ ਜਾਂਦਾ ਹੈ ਕਮਜ਼ੋਰ ਹੋ ਜਾਂਦਾ ਹੈ ਲੋਭ ਬੁੱਢਾ ਨਹੀਂ ਆਉਂਦਾ ਕਮਜ਼ੋਰ ਨਹੀਂ ਆਉਂਦਾ ਤਨ ਬਿਰਧ ਹੋ ਜਾਂਦਾ ਹੈ ਕਮਜ਼ੋਰ ਹੋ ਜਾਂਦਾ ਹੈ ਵਾਸ਼ਨਾ ਬਿਰਧ ਨਹੀਂ ਆਉਂਦੀ ਕਮਜ਼ੋਰ ਨਹੀਂ ਆਉਂਦੀ ਬੁੱਢੇ ਤਨ ਦੇ ਅੰਦਰ ਵੀ ਜਵਾਨ ਵਾਸ਼ਨਾ ਆਉਂਦੀ ਹੈ ਬਿਰਧ ਤਨ ਦੇ ਅੰਦਰ ਵੀ ਜਵਾਨ ਹੰਕਾਰ ਆਉਂਦਾ ਹੈ ਬੁੱਢੇ ਸਰੀਰ ਦੇ ਅੰਦਰ ਵੀ ਜਵਾਨ ਲੋਭ ਆਉਂਦਾ ਹੈ ਬੜਾ ਸ਼ਕਤੀਸ਼ਾਲੀ ਲੋਭ ਆਉਂਦਾ ਹੈ ਇਹ ਫਿਰ ਅਗਲਾ ਜਨਮ ਕਰਾ ਦਿੰਦਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾ ਇਸ ਵਾਸ਼ਨਾ ਕਰਕੇ ਬਾਰ ਬਾਰ ਮੇਰਾ ਜਨਮ ਤੇ ਮਰਨ ਚੱਲਦਾ ਰਿਹਾ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹौं ਮੈਂ ਇਹ ਆਜਾਤ ਹੈ ਹौं ਮੈਂ ਕਰਮ ਕਮਾਏ ਹौं ਮੈਂ ਇਹ ਹੀ ਬੰਦਨਾ ਫਿਰ ਫਿਰ ਜਾਉਨੀ ਤਨ ਦੀ ਮੌਤ ਹੰਕਾਰ ਦੀ ਹौं ਮੈਂ ਦੀ ਮੌਤ ਨਹੀਂ ਇਹ ਅਗਲਾ ਜਨਮ ਫਿਰ ਕਰਾ ਦਿੰਦੇ ਮਨ ਦੀ ਮੌਤ ਹੰਕਾਰ ਦੀ ਮੌਤ ਮਨ ਦੀ ਮੌਤ ਲੋਭ ਦੀ ਮੌਤ ਮਨ ਦੀ ਮੌਤ ਵਾਸ਼ਨਾ ਦੀ ਮੌਤ ਤਨ ਮਰ ਕੇ ਹਾਕ ਹੋ ਜਾਂਦਾ ਹੈ ਮਨ ਮਰ ਕੇ ਜੋਤ ਹੋ ਜਾਂਦਾ ਹੈ ਪੜਾਇ ਤੇ ਅੰਨਲ ਸੋਣਾ ਧਨ ਮਰ ਕੇ ਰਾਖ ਹੋ ਜਾਂਦਾ ਹੈ ਖਾਕ ਹੋ ਜਾਂਦਾ ਹੈ ਮਨ ਮਰ ਕੇ ਨੂਰ ਹੋ ਜਾਂਦਾ ਹੈ ਧਨ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਮਨ ਮਰੇ ਤਾਂ ਤਾਤ ਮਰ ਜਾਏ ਮਨ ਮਰਦਾ ਤੇ ਹੰਕਾਰ ਮਰਦਾ ਉਝ ਨਹੀਂ ਕਰਦਾ ਮਨ ਮਰਦਾ ਤੇ ਲੋਭ ਮਰਦਾ ਉਝ ਨਹੀਂ ਮਰਦਾ ਕਿਸੇ ਕੀਮਤ ਤੇ ਵੀ ਮਨੁੱਖ ਨਹੀਂ ਮਾਰ ਸਕਦਾ ਇਸ ਵਾਸਤੇ ਯੂਰਪ ਦੇ ਬੇਸ਼ੁਮਾਰ ਨਾਸਤਿਕ ਐਸਾ ਕਹਿੰਦੇ ਨੇ ਜਿੰਨੂੰ ਜਿੱਤਿਆ ਨਹੀਂ ਜਾ ਸਕਦਾ ਮਾਰਿਆ ਨਹੀਂ ਜਾ ਸਕਦਾ ਉਹਦੇ ਨਾਲ ਸੰਘਰਸ਼ ਕਰਕੇ ਆਪਣਾ ਸਮਾਂ ਐਵੇਂ ਬਰਬਾਦ ਕਰਨਾ ਹੰਕਾਰ ਨਹੀਂ ਮਾਰਿਆ ਜਾ ਸਕਦਾ ਲੋਭ ਨਹੀਂ ਮਾਰਿਆ ਜਾ ਸਕਦਾ ਕਾਮ ਨਹੀਂ ਮਾਰਿਆ ਜਾ ਸਕਦਾ ਇਹਦੇ 'ਚ ਜੀਵਣਾ ਪਏਗਾ ਇਸ ਵਾਸਤੇ ਇਹਨਾਂ ਨਾਲ ਸੰਘਰਸ਼ ਕਰਨ ਦੀ ਲੋੜ ਨਹੀਂ ਫਰਾਇਡ ਤੇ ਕਹਿੰਦਾ ਹੁੰਦਾ ਸੀ ਭਾਰਤ ਦੇ ਸਾਰੇ ਸੰਤ ਗਲਤ ਸਿੱਖਿਆ ਦਿੰਦੇ ਨੇ ਸੰਘਰਸ਼ ਕਰਨ ਦੀ ਇਹ ਨਾ ਪੰਜਾ ਵਾਲਾ ਜਿਹਨੂੰ ਜੀਤੇ ਨਹੀਂ ਸਕਦੇ ਉਹਨਾਂ ਨਾਲ ਸੰਘਰਸ਼ ਕਰਨ ਦਾ ਕੀ ਮਤਲਬ ਹੈ ਜਿਹਨੂੰ ਜੀਤੇ ਨਹੀਂ ਸਕਦੇ ਸਮਾਂ ਬਰਬਾਦ ਕਰਨ ਦਾ ਸ਼ਕਤੀ ਬਰਬਾਦ ਕਰਨ ਦਾ ਮਤਲਬ ਕੀ ਹੈ ਔਰ ਫਿਰ ਇਥੇ ਤੱਕ ਕਹਿੰਦਾ ਹੈ ਭਾਰਤ ਦੇ ਸੰਤ ਗਲਤ ਕਹਿੰਦੇ ਨੇ ਮਨ ਦੇ ਚ ਆਰਾਮ ਹੈ ਕਹਿੰਦਾ ਨਹੀਂ ਕਾਮ ਹੈ ਮਨ ਦੇ ਚ ਨਿਰੰਕਾਰ ਹੈ ਕਹਿੰਦਾ ਨਹੀਂ ਹੰਕਾਰ ਹੈ ਈਗੋ ਹੈ ਮਨ ਦੇ ਚ ਦੇਵੀ ਗੁਣ ਨੇ ਸਬਰ ਸੰਤੋਖ ਹੈ ਕਤਈ ਨਹੀਂ ਕਹਿੰਦਾ ਲੋਭ ਹੈ ਕਹਿੰਦਾ ਮੈਂ ਪਰਚੋਲ ਕਰਕੇ ਦੇਖ ਲਿਆ ਇਹ ਹੀ ਕੁਛ ਹੈ ਮਨ ਦੇ ਚ ਇਹ ਹੀ ਕੁਛ ਹੈ ਔਰ ਹਰ ਇੱਕ ਦੇ ਮਨ ਦੇ ਚ ਇਹ ਹੀ ਕੁਛ ਹੈ ਸੀਮਾ ਤੋਂ ਹੰਕਾਰ ਵੱਧ ਜਾਂਦਾ ਹੈ ਸੀਮਾ ਤੋਂ ਜਦ ਲੋਭ ਵੱਧ ਜਾਂਦਾ ਹੈ ਸੀਮਾ ਤੋਂ ਜਦ ਕਾਮ ਵੱਧ ਜਾਂਦਾ ਹੈ ਮਨ ਆਪਣਾ ਸੰਤੁਲਨ ਬੈਲੈਂਸ ਵਿਗਾੜ ਬੈਠਦਾ ਹੈ ਭ੍ਰਸ਼ਟ ਹੋ ਜਾਂਦਾ ਹੈ ਕੋਈ ਲੋਭ ਕਰਕੇ ਭ੍ਰਸ਼ਟ ਹੋ ਜਾਂਦਾ ਹੈ ਕੋਈ ਕੰਮ ਕਰਕੇ ਭ੍ਰਸ਼ਟ ਹੋ ਜਾਂਦਾ ਹੈ ਕੋਈ ਹੰਕਾਰ ਕਰਕੇ ਜਿਨ੍ਹਾਂ ਦਾ ਅਸੀਮ ਹੰਕਾਰ ਲੋਭ ਕਾਮ ਮਾਨਸਿਕ ਸੰਤੁਲਨ ਵਿਗਾੜ ਦਿੰਦਾ ਸੀ ਇਹ ਪਾਗਲਾਂ ਦਾ ਇਲਾਜ ਕਰਦਾ ਸੀ ਬਹੁਤ ਵੱਡਾ ਡਾਕਟਰ ਸੀ ਮਨੋਚਿੰਤਕ ਸੀ ਔਰ ਕਹਿੰਦਾ ਹੈ ਪਾਗਲ ਉਦੋਂ ਮਨੁੱਖ ਹੁੰਦਾ ਹੈ ਜਦ ਮਨ ਨੂੰ ਖੁਦਾ ਹੰਕਾਰ ਸੀਮਾ ਤੋਂ ਅੱਗੇ ਚਲਾ ਜਾਏ ਲੋਭ ਸੀਮਾ ਤੋਂ ਅੱਗੇ ਚਲਾ ਜਾਏ ਕਾਮ ਸੀਮਾ ਤੋਂ ਅੱਗੇ ਚਲਾ ਜਾਏ ਵਦ ਤੋਂ ਵਧੇ ਜੋ ਸੀਮਾ ਦੇ ਚ ਰੱਖਿਆ ਜਾ ਸਕਦਾ ਹੈ ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ ਇਤਨਾ ਮੰਨਦਾ ਹੈ ਇਤਨਾ ਤਸलीम ਕਰਦਾ ਹੈ ਲੇਕਿਨ ਗੁਰਬਾਣੀ ਕਹਿੰਦੀ ਹੈ ਮਨ ਨੂੰ ਮਾਰਿਆ ਜਾ ਸਕਦਾ ਹੈ ਔਰ ਜਦ ਮਨ ਮਰ ਜਾਏ ਤਾਂ ਹੰਕਾਰ ਆਪੇ ਹੀ ਮਰ ਕੇ ਮਨ ਮਰ ਜਾਏ ਤੋ ਲੋਭ ਆਪੇ ਮਰ ਗਿਆ ਮਨ ਮਰ ਗਿਆ ਤੋ ਵਾਸ਼ਨਾ ਤੋ ਆਪੇ ਮਰ ਗਿਆ ਮਨ ਮਰੇ ਦਾਤ ਮਰ ਜਾਏ ਬਿਨ ਮਨ ਮੁਵੇ ਕੈਸੇ ਹਰ ਪਾਏ ਪਰ ਇੱਕ ਨਿਰਾਲੀ ਖੇੜੇ ਤਨ ਮਰ ਕੇ ਹਾਕ ਹੁੰਦਾ ਹੈ ਰਾਖ ਹੁੰਦਾ ਹੈ ਮਨ ਮਰ ਕੇ ਮਹਾਨੂਰ ਹੋ ਜਾਂਦਾ ਹੈ ਚਾਨਣ ਹੋ ਜਾਂਦਾ ਹੈ ਤਨ ਮਰ ਕੇ ਮਿੱਟੀ ਚ ਮਿੱਟੀ ਹੋ ਜਾਂਦਾ ਹੈ ਮਨ ਮਰ ਕੇ ਜੋਤ ਦੇ ਚ ਜੋਤ ਹੋ ਜਾਂਦਾ ਹੈ ਇਸੇ ਨੂੰ ਕਹਿੰਦੇ ਨੇ ਜੀਵਨ ਯਾਤਰਾ ਸਫਲ ਹੋ ਗਈ ਸੂਰਜ ਕਿਰਨ ਵੇਲੇ ਜਲ ਕਾ ਜਲ ਹੋਆ ਰਾਮ ਜੋਤੀ ਜੋਤ ਰਲੇ ਸੰਪੂਰਨ ਥੀਆ ਰਾਮ ਤਨ ਮਿੱਟੀ ਦੇ ਚ ਮਿੱਟੀ ਹੋਵੇ ਇਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋ ਜਾਏ ਯਾਤਰਾ ਸਫਲ ਹੋ ਗਈ ਸਫਲ ਸਫਲ ਭਈ ਸਫਲ ਯਾਤਰਾ ਆਮਣ ਜਾਣ ਰਹੇ ਮਿਲੇ ਸਾਧ ਜੀਵਨ ਯਾਤਰਾ ਸਫਲ ਹੋ ਜਾਂਦੀ ਹੈ ਕਦੋਂ ਤਨ ਮਿੱਟੀ ਚ ਮਿੱਟੀ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋ ਜਾਏ ਨੂਰ ਦੇ ਚ ਨੂਰ ਹੋ ਜਾਏ ਜੋਤੀ ਜੋਤ ਰਲੀ ਸੰਪੂਰਨ ਥਿਆ ਯਾਤਰਾ ਸੰਪੂਰਨ ਹੋ ਗਈ ਯਕੀਨ ਜਾਣੋ ਮਨੁੱਖ ਜੰਮਦਾ ਅਧੂਰਾ ਹੈ ਜੀਵਦਾ ਅਧੂਰਾ ਹੈ ਮਰਦਾ ਵੀ ਅਧੂਰਾ ਹੈ ਇਹ ਗਲਵਖੜੀਏ ਮਰਨ ਤਬਾਹ ਹਰ ਬੰਦੇ ਮੌਰ ਲਾਉਂਦੇ ਨੇ ਫਲਾਣਾ ਪੂਰਾ ਹੋ ਗਿਆ ਫਲਾਣਾ ਪੂਰਾ ਹੋ ਗਿਆ ਫਲਾਣਾ ਪੂਰਾ ਹੋ ਗਿਆ ਖਾਕ ਪੂਰਾ ਹੋਇਆ ਮਰੇ ਹੈ ਫਲਾਣਾ ਕੋਈ ਪੂਰਾ ਨਹੀਂ ਹੋਇਆ ਪੂਰਾ ਤੇ ਉਹ ਹੁੰਦਾ ਮਿੱਟੀ ਚ ਮਿੱਟੀ ਹੋਵੇ ਉਸ ਤੋਂ ਪਹਿਲੇ ਜੋਤ ਜੋਤ ਦੇ ਚ ਰਲ ਜਾਏ ਤਨ ਖਾਕ ਦੇ ਚ ਖਾਕ ਹੋਵੇ ਉਸ ਤੋਂ ਪਹਿਲੇ ਮਨ نور ਦੇ ਚ ਨੂਰ ਹੋ ਜਾਏ ਤਨ ਸ਼ਮਸ਼ਾਨ ਘਾਟ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚ ਜਾਏ ਯਾਤਰਾ ਸਫਲ ਉਹ ਪੂਰਾ ਹੋ ਗਿਆ। ਤਨ ਸ਼ਮਸ਼ਾਨ ਘਾਟ ਤੇ ਪਹੁੰਚ ਜਾਂਦਾ ਹੈ ਮਨ ਭਗਵਾਨ ਦੇ ਘਾਟ ਪਹੁੰਚਦਾ ਨਹੀਂ। ਤਨ ਕਬਰ ਤੱਕ ਪਹੁੰਚ ਜਾਂਦਾ ਹੈ ਮਨ ਖੁਦਾ ਤੱਕ ਪਹੁੰਚਦਾ ਨਹੀਂ ਤੇ ਤਨ ਦਾ ਘਰ ਤੇ ਕਬਰ ਹੀ ਹੈ। ਇਹ ਠੀਕ ਹੈ ਆਪਣੇ ਘਰ ਚਲਾ ਜਾਂਦਾ ਕਿਸੇ ਦਾ ਵੀ ਤਨ ਭਟਕਦਾ ਨਹੀਂ ਸਾਰਿਆਂ ਦੇ ਤਨ ਰੋਜ਼ ਰੋਜ਼ ਕਿੱਧਰ ਜਾ ਰਹੇ ਨੇ ਗੁਰੂ ਸਾਹਿਬ ਮਾਫ ਬਾਰ ਬਾਰ ਮਾਫ ਕਰ ਦੇਣਾ ਸਾਰਿਆਂ ਦੇ ਤਨ ਸ਼ਮਸ਼ਾਨ ਦੀ ਤਰਫ ਜਾ ਰਹੇ ਨੇ ਔਰ ਕਿਧਰੇ ਵੀ ਨਹੀਂ ਜਾ ਰਹੇ। ਕਦਰ ਵੀ ਨਹੀਂ ਜਾ ਰਿਹਾ ਮਨੁੱਖ ਰੋਜ਼ ਰੋਜ਼ ਵੱਡਾ ਨਹੀਂ ਹੋ ਰਿਹਾ ਰੋਜ਼ ਰੋਜ਼ ਛੋਟਾ ਹੋ ਰਿਹਾ ਹੈ ਚਲੋ ਕਿਸੇ ਨੇ 100 ਸਾਲ ਜੀਵਣਾ ਹੈ ਤਾਂ ਅੱਜ ਦਾ ਇੱਕ ਦਿਨ ਲੰਘ ਗਿਆ ਇੱਕ ਦਿਨ ਕੱਟ ਗਿਆ ਕਿ ਵੱਧ ਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਛਿੰਨ ਛਿੰਨ ਆਉਦ ਬਿਹਾਰਤ ਹੈ ਫੂਟੇ ਘਟ ਜਾਉ ਪਾਣੀ ਇਹ ਤੇ ਟੁੱਟੇ ਘੜੇ ਚ ਜਿਵੇਂ ਇੱਕ ਇੱਕ ਬੂੰਦ ਪਾਣੀ ਦੇਣੇ ਕਲ ਰਹੀ ਹੈ ਤੋ ਪਾਣੀ ਵਧ ਰਿਹਾ ਹੈ ਕਿ ਘਟ ਰਿਹਾ ਹੈ ਰੋਜ਼ ਰੋਜ਼ ਜੀਵਨ ਛੋਟਾ ਹੋ ਰਿਹਾ ਹੈ ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ ਕਬੀਰ ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ ਇਤਨਕ ਨ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਮਨੁੱਖ ਤੇ ਘਟ ਰਿਹਾ ਰੋਜ਼ ਮਾਂ ਕਹਿੰਦੀ ਹੈ ਮੇਰਾ ਪੁੱਤ ਇੱਕ ਦਿਨ ਵੱਡਾ ਹੋ ਗਿਆ ਕਬੀਰ ਕਹਿੰਦੇ ਮੈਥੋਂ ਪੁੱਛ ਇੱਕ ਦਿਨ ਛੋਟਾ ਹੋ ਗਿਆ ਕਿਹੜੇ ਚੱਕਰਾਂ ਚ ਪਈਆਂ ਇੱਕ ਦਿਨ ਛੋਟਾ ਜਨਨੀ ਜਾਣਤ ਹੈ ਸੁਤ ਵੱਡਾ ਹੁੰਦਾ ਹੋਤ ਹੈ ਇਤਨਕ ਨ ਜਾਣੇ ਜੇ ਦਿਨ ਦਿਨ ਆਉ ਘਟਤ ਹੈ ਮਨੁੱਖ ਘਟ ਰਿਹਾ ਹੈ ਰੋਜ਼ ਰੋਜ਼ ਮਨੁੱਖ ਛੋਟਾ ਹੋ ਰਿਹਾ ਹੋ ਸਕਦਾ ਇਸ ਦਾ ਪਰਿਵਾਰ ਵੱਡਾ ਹੋ ਰਿਹਾ ਹੋਵੇ ਮਨੁੱਖ ਛੋਟਾ ਹੋ ਰਿਹਾ ਹੋ ਸਕਦਾ ਇਹਦਾ ਕਾਰੋਬਾਰ ਵੱਡਾ ਹੋ ਰਿਹਾ ਹੋਵੇ ਮਨੁੱਖ ਛੋਟਾ ਹੋ ਰਿਹਾ ਹੋ ਸਕਦਾ ਇਹਦੀਆਂ ਮਹਿਲ ਮਾੜੀਆਂ ਵੱਡੀਆਂ ਹੋ ਰਹੀਆਂ ਹੋਣ ਇਹ ਛੋਟਾ ਹੋ ਰਿਹਾ ਹੋ ਸਕਦਾ ਇਸ ਦੀ ਪ੍ਰਭਤਾ ਮਹਾਨ ਹੁੰਦੀ ਹੋਵੇ ਵੱਡੀ ਹੁੰਦੀ ਜਾ ਰਹੀ ਹੋਵੇ ਮਨੁੱਖ ਰੋਜ਼ ਰੋਜ਼ ਛੋਟਾ ਹੁੰਦਾ ਹੈ ਪਰਵਾਰ ਵੱਧ ਰਿਹਾ ਹੈ ਕਾਰੋਬਾਰ ਵੱਧ ਰਿਹਾ ਹੈ ਮਹਿਲ ਮਾੜੀਆਂ ਵੱਧ ਰਹੀਆਂ ਨੇ ਇਹ ਰੱਬ ਨੂੰ ਯਾਦ ਨਹੀਂ ਕਰਨ ਦੇਣਗੇ ਪ੍ਰਭੂ ਦੇ ਮਾਰਗ ਤੇ ਮਨੁੱਖ ਨਹੀਂ ਚੱਲ ਸਕਦਾ ਕਿਸ ਤਰ੍ਹਾਂ ਚੱਲੇਗਾ ਜਿਸ ਦਿਨ ਆਪਣਾ ਛੋਟਾ ਹੋਣਾ ਦਿਖਾਈ ਦੇਵੇ ਛੋਟਾ ਹੋ ਰਿਹਾ ਤੇ ਸਿਰਫ ਛੋਟਾ ਹੋਣਾ ਹੀ ਨਹੀਂ ਆਪਣਾ ਮਿਟਣਾ ਦਿਖਾਈ ਦੇਵੇ ਮਿਟ ਜਾਣਾ ਮਿਟ ਜਾਣਾ ਬੜੇ ਧਿਆਨ ਨਾਲ ਸੁਣਨਾ ਤੁਹਾਡੇ ਨਿਕਟ ਰਾਏਪੁਰ ਵਿੱਚ ਸਵਾਮੀ ਵਿਵੇਕਾਨੰਦ ਤੇ ਕਿਸੇ ਤਰਕਸ਼ੀਲ ਨੌਜਵਾਨ ਨੇ ਇੱਕ ਪ੍ਰਸ਼ਨ ਕਰ ਦਿੱਤਾ ਸੀ ਸਵਾਮੀ ਜੀ ਕੀ ਮਨੁਸ ਲਈ ਬਲਾਈਂਡ ਫੇਥ ਦੀ ਆਵਸ਼ਕਤਾ ਹੈ ਅੰਧ ਵਿਸ਼ਵਾਸ ਦੀ ਲੋੜ ਹੈ ਵਿਵੇਕਾਨੰਦ ਬੜੇ ਸਿਆਣੇ ਪੁਰਸ਼ ਬਹੁਤ ਸੋਜਵਾਨ ਹਨ ਇਕਦਮ ਸਮਝ ਗਏ ਇਹ ਨੌਜਵਾਨ ਕਿਥੋਂ ਬੋਲ ਰਿਹਾ ਹੈ ਔਰ ਕਿਉਂ ਪ੍ਰਸ਼ਨ ਕਰ ਰਿਹਾ ਹੈ ਸਵਾਮੀ ਜੀ ਕੀ ਮਨੁੱਖ ਲਈ ਬਲਾਈਂਡ ਫੇਥ ਦੀ ਆਵਸ਼ਕਤਾ ਹੈ ਵਿਵੇਕਾਨੰਦ ਇਕਦਮ ਬੋਲੇ ਬਲਾਈਂਡ ਫੇਥ ਵੀ ਚਾਹੀਦਾ ਹੈ ਪਰ ਇੱਕ ਸ਼ਰਤ ਹੈ ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ। ਅੰਧ ਵਿਸ਼ਵਾਸ ਵੀ ਚਾਹੀਦਾ। ਜਿਸ ਤੇ ਵਿਸ਼ਵਾਸ ਕਰੀਏ ਉਹ ਅੰਦਾ ਨਾ। ਹੁਣ ਦੂਜਾ ਨੁਕਤਾ ਧਿਆਨ ਨਾਲ ਸੁਣਨਾ ਤੁਹਾਡੇ ਵਿੱਚ ਕੋਈ ਧਿਆਨ ਸਾਧਨਾ ਕਰਦੇ ਆਉਣਗੇ ਉਹਨਾਂ ਦੀ ਗੱਲ ਹੈ ਦੂਜੇ ਤੀਜਿਆਂ ਦੀ ਨਹੀਂ। ਪਰਮਾਤਮਾ ਦੇ ਗਿਆਨ ਕਰਕੇ ਕੋਈ ਮਨੁੱਖ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ। ਕਿਉਂ? ਪਰਮਾਤਮਾ ਤੇ ਪਰਮਾਤਮਾ ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ ਅੱਗੇ ਪਿੱਛੇ ਨਹੀਂ ਮਿਲਦੇ ਬ੍ਰह्म ਤੇ ਬ੍ਰह्म ਦਾ ਗਿਆਨ ਦੋਵੇਂ ਇਕੱਠੇ ਹੀ ਪ੍ਰਗਟ ਆਉਂਦੇ ਨੇ ਜੈਸੇ ਕੋਈ ਇਹ ਆਖੇ ਬੜੀ ਧੁੱਪ ਨਿਕਲੀ ਹੈ ਬੜਾ ਚਾਨਣਾ ਹੈ ਪਰ ਕਮਾਲ ਦੀ ਗੱਲ ਸੂਰਜ ਤੇ ਨਿਕਲਿਆ ਹੀ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਇਹ ਕਿਵੇਂ ਹੋ ਸਕਦਾ ਜੇ ਧੁੱਪ ਹੈ ਇਤਨਾ ਚਾਨਣਾ ਹੈ ਤੇ ਸੂਰਜ ਉਦੇ ਹੋਇਆ ਤੇ ਕੋਈ ਮਨੋ ਕੇਅ ਹੈ ਸੂਰਜ ਤੇ ਮੇਰੇ ਸਿਰ ਤੇ ਹੈ ਪਰ ਕਮਾਲ ਦੀ ਗਲ ਚਾਨਣਾ ਤੇ ਹੈ ਹੀ ਕੋਈ ਨਹੀਂ ਧੁੱਪ ਤੇ ਹੈ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਸੂਰਜ ਹੈ ਤਾਂ ਚਾਨਣਾ ਹੈ ਚਾਨਣਾ ਹੈ ਤਾਂ ਸੂਰਜ ਹੈ ਬ੍ਰह्म ਹੈ ਤਾਂ ਗਿਆਨ ਹੈ ਗਿਆਨ ਹੈ ਤਾਂ ਬ੍ਰह्म ਦੋਵੇਂ ਇਕੱਠੇ ਪ੍ਰਗਟ ਹੁੰਦੇ ਹਨ ਰੋਸ਼ਨੀ ਤੇ ਸੂਰਜ ਦੋਵੇਂ ਇਕੱਠੇ ਪ੍ਰਗਟ ਹੁੰਦੇ ਹਨ ਚਾਨਣਾ ਤੇ ਸੂਰੀਏ ਦੋਵੇਂ ਇਕੱਠੇ ਪ੍ਰਗਟ ਹੁੰਦੇ ਹਨ ਗਿਆਨ ਤੇ ਭਗਵਾਨ ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ ਇਸ ਵਾਸਤੇ ਪ੍ਰਮਾਤਮਾ ਦੇ ਗਿਆਨ ਕਰਕੇ ਕੋਈ ਪ੍ਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ ਤਾਂ ਫਿਰ ਕਿਸ ਤਰ੍ਹਾਂ ਚੱਲਦਾ ਹੈ ਪ੍ਰੇਰਣਾ ਕਿਸ ਤੋਂ ਮਿਲਦੀ ਹੈ ਆਪਣੇ ਅੰਤ ਤੋਂ ਮੌਤ ਤੋਂ ਪਹਿਲਾ ਮਰਨ ਕਬੂਲ ਛੱਡ ਰੱਬ ਦੀ ਗੱਲ ਬਾਅਦ ਵਿੱਚ ਉਹ ਬਾਅਦ ਵਿੱਚ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ ਓਏ ਸਭਨ ਕੀ ਰੇਨ ਕਾ ਤੋ ਆਓ ਹਮਾਰੇ ਪਾਸ ਗਿਆਨ ਦਾਸ